ਸਾਰਿਆਂ ਨੂੰ ਨਮਸਤੇ, ਸਤਿ ਸ਼੍ਰੀ ਅਕਾਲ। ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ। ਅੱਜ ਦੀ ਇਸ ਪ੍ਰੈਸ ਵਾਰਤਾ 'ਚ ਇੱਕ ਕਾਰਜਕ੍ਰਮ ਦੇ ਬਾਰੇ 'ਚ ਅਸੀਂ ਜਾਣਕਾਰੀ ਦੇਣੀ ਹੈ, ਤਾਂ ਕਿ ਤੁਹਾਡੇ ਮਾਧਿਅਮ ਦੇ ਨਾਲ ਸਾਰੇ Kharar ਔਰ ਆਸ-ਪਾਸ ਦੇ ਇਲਾਕੇ 'ਚੋਂ ਜਾਣਕਾਰੀ ਚਲੀ ਜਾਏ। ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ 'ਚ ਤੀਆਂ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਜਿਹੜੇ ਸੱਭਿਆਚਾਰ ਨਾਲ ਜੁੜੇ ਕੁਝ ਉਤਸਵ ਨੇ, ਉਹਨਾਂ 'ਚ ਤੀਆਂ ਬੜਾ ਇੰਪੋਰਟੈਂਟ ਫੈਸਟੀਵਲ ਹੈ ਔਰ ਇਹ ਸਿੱਧਾ ਸਿੱਧਾ ਸਾਉਣ ਦੇ ਮਹੀਨੇ ਨਾਲ ਹੀ ਜੁੜਿਆ ਹੋਇਆ ਹੈ। ਸੋ ਇਸ ਮਹੀਨੇ ਦੇ ਨਾਲ ਜੁੜ ਕੇ ਇਸ ਕਾਰਜਕ੍ਰਮ ਦੀ ਬੜੀ ਮਹੱਤਤਾ ਹੈ। ਸੋ ਇਸ ਕਰਕੇ ਸੋਚਿਆ ਸੀ ਕਿ ਜਿੰਨੀਆਂ ਵੀ ਆਪਣੇ ਮਹਿਲਾਵਾਂ ਨੇ ਇਸ ਪੂਰੇ ਖੇਤਰ ਦੀਆਂ, ਲੋਕ ਸਭਾ ਦੀਆਂ, ਸਾਡੀਆਂ ਭੈਣਾਂ, ਮਾਤਾਵਾਂ, ਬੇਟੀਆਂ, ਉਹਨਾਂ ਨੂੰ ਵੀ ਇਸ ਉਤਸਵ 'ਚ ਸ਼ਾਮਿਲ ਕੀਤਾ ਜਾਏ। ਸੋ ਉਹਨੂੰ ਲੈ ਕਰਕੇ 4 ਅਗਸਤ ਨੂੰ ਸ਼ਾਮ 4 ਵਜੇ ਤੋਂ ਲੈ ਕੇ ਰਾਤ ਨੂੰ 7 ਵਜੇ ਤੱਕ ਇਹ ਤੀਆਂ ਦਾ ਉਤਸਵ ਮਨਾਇਆ ਜਾਏਗਾ। ਆਪਣੇ Kharar ਦਾ ਬੜਾ ਇਤਿਹਾਸਿਕ ਰਾਮ ਮੰਦਿਰ ਜਿਹੜਾ ਬਣ ਰਿਹਾ, ਉਹਦੇ ਨਾਲ ਹੀ ਰਾਮ ਭਵਨ ਹੈ। ਉਸ ਰਾਮ ਭਵਨ 'ਚ ਇਸ ਪੂਰੇ ਕਾਰਜਕ੍ਰਮ ਦਾ ਆਯੋਜਨ ਰਹੇਗਾ, ਜਿਹਦੇ 'ਚ ਪੰਜਾਬ ਦੇ ਸੱਭਿਆਚਾਰ ਨਾਲ ਜੁੜੇ ਬਹੁਤ ਸਾਰੇ ਕਾਰਜਕ੍ਰਮ ਹੋਣਗੇ। ਗਿੱਧਾ ਦੇ ਕੰਪੀਟੀਸ਼ਨ ਹੋਣਗੇ, ਫੋਕ ਸੌਂਗਸ ਹੋਣਗੇ, ਹੋਰ ਵੀ ਪੰਜਾਬ ਦੇ ਸੱਭਿਆਚਾਰ ਨੂੰ ਪ੍ਰਗਟਾਉਂਦੇ ਹੋਏ ਅਲੱਗ-ਅਲੱਗ ਕਾਰਜਕ੍ਰਮ ਜਿਹੜੇ ਉਹ ਵੀ ਕੀਤੇ ਜਾਣਗੇ। ਸੱਭਿਆਚਾਰ ਨੂੰ ਦਿਖਾਉਣ ਦੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਉੱਥੇ ਗਤੀਵਿਧੀਆਂ ਰਹਿਣਗੀਆਂ। ਮਹਿੰਦੀ ਰਹੇਗੀ, ਝੂਲੇ ਰਹਿਣਗੇ, ਜੋ ਵੀ ਤੀਜ ਦੇ ਕਾਰਜਕ੍ਰਮ ਨਾਲ, ਤੀਆਂ ਦੇ ਪ੍ਰੋਗਰਾਮ ਨਾਲ ਜੁੜੀਆਂ ਚੀਜ਼ਾਂ ਹੈ, ਉਹ ਸਭ ਰਹਿਣਗੇ। ਔਰ ਇਹਦੇ ਨਾਲ ਨਾਲ ਆਪਸ 'ਚ ਵੀ ਸਭ ਦਾ ਮਿਲਣਾ ਜੁਲਣਾ ਹੋ ਜਾਏ, ਸੋ ਐਸਾ ਇੱਕ ਕਾਰਜਕ੍ਰਮ ਹੈ। ਸੋ 1000 ਤੋਂ ਜ਼ਿਆਦਾ ਮਹਿਲਾਵਾਂ ਜਿਹੜੀਆਂ ਇਸ ਕਾਰਜਕ੍ਰਮ 'ਚ ਸ਼ਿਰਕਤ ਕਰਨਗੀਆਂ, ਹੁਣ ਤੱਕ ਜੋ ਖਬਰ ਆਈ ਹੈ। ਸੋ ਸਾਡੀ ਪੂਰੀ ਜਿਹੜੀ ਟੀਮ ਹੈ ਭੈਣਾਂ ਦੀ, ਉਹ ਇਸ ਕਾਰਜਕ੍ਰਮ ਦੀ ਤਿਆਰੀ 'ਚ ਬੜੇ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ। ਇਹਦਾ ਹੇਤੂ ਇਹੀ ਹੈ ਕਿ ਜਿਹੜੇ ਆਪਣੇ ਤਿਉਹਾਰ ਨੇ ਸੱਭਿਆਚਾਰ ਦੇ, ਉਹਨਾਂ ਦੀ ਲੋਕਪ੍ਰਿਯਤਾ ਵਧੇ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਿਸ ਪ੍ਰਕਾਰ ਦਾ ਕਲਚਰ ਹਾਵੀ ਹੋ ਰਿਹਾ ਹੈ, ਖਾਸ ਕਰਕੇ ਜਦੋਂ ਤੋਂ ਸੋਸ਼ਲ ਮੀਡੀਆ ਦਾ ਪ੍ਰਭਾਵ ਵਧਿਆ ਹੈ, ਇੰਟਰਨੈਟ ਦਾ ਪ੍ਰਭਾਵ ਵਧਿਆ ਹੈ, ਉਹਦੇ ਬਾਅਦ ਖਾਸ ਕਰਕੇ ਜਿਹੜੀ ਯੰਗ ਪੀੜ੍ਹੀ ਹੈ, ਉਹ ਆਪਣੇ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ। ਉਹਨਾਂ ਲਈ ਜਿਹੜੇ ਤਿਉਹਾਰ ਵੀ ਨੇ, ਉਹੀ ਤਿਉਹਾਰ ਹੋ ਗਏ ਨੇ ਜੋ ਪੱਛਮ ਦੇ ਤਿਉਹਾਰ ਨੇ। ਸੋ ਆਪਣੇ ਇੱਥੇ ਤੀਆਂ ਦੀ ਕੀ ਇੰਪੋਰਟੈਂਸ ਹੈ, ਕਿਵੇਂ ਮੇਲੇ ਲੱਗਦੇ ਸੀ, ਕਿਸ ਪ੍ਰਕਾਰ ਦਾ ਗੀਤ ਸੰਗੀਤ ਹੁੰਦਾ ਸੀ, ਕਿਸ ਪ੍ਰਕਾਰ ਦਾ ਜਿਹੜਾ ਉਹ ਗਿੱਧਾ ਹੁੰਦਾ ਸੀ, ਉਹ ਸਭ ਨਾਲ ਨਵੀਂ ਪੀੜ੍ਹੀ ਨੂੰ ਰੂਬਰੂ ਕਰ ਸਕੀਏ। ਤੇ ਉਸ ਲਈ ਅਸੀਂ ਬੇਨਤੀ ਇਹੀ ਕੀਤੀ ਹੈ, ਜਿੰਨੇ ਸਾਡੇ ਲੋਕ ਨੇ ਸਮਾਜਿਕ ਸੰਪਰਕ 'ਚ ਨੇ ਜਾਂ ਪਾਰਟੀ ਦੇ ਲੋਕ ਨੇ, ਉਹਨਾਂ ਨੂੰ ਬੇਨਤੀ ਇਹੀ ਕਰ ਰਹੇ ਹਾਂ ਕਿ ਆਪਣੇ ਘਰਾਂ ਦੀਆਂ ਬੱਚੀਆਂ ਨੂੰ ਜ਼ਰੂਰ ਲੈ ਕੇ ਆਓ, ਬੇਟੀਆਂ ਨੂੰ ਜ਼ਰੂਰ ਲੈ ਕੇ ਆਓ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਵੀ ਪੰਜਾਬ ਦਾ ਕਿੱਡਾ, ਜਿਹਨੂੰ ਕਹਿ ਲਓ ਕਿ ਸਮਰਿੱਧ ਸੱਭਿਆਚਾਰ ਹੈ, ਕਿੰਨਾ ਰਿਚ ਕਲਚਰ ਹੈ ਪੰਜਾਬ ਦੀ, ਕਿੰਨੀ ਵੱਡੀ ਹੈਰੀਟੇਜ ਹੈ ਸਾਡੀ। ਔਰ ਸਾਡਾ ਇੱਕ ਇੱਕ ਤਿਉਹਾਰ ਦੇਖੋ ਮੌਸਮ ਨਾਲ ਜੁੜਿਆ ਹੋਇਆ ਹੈ। ਅਸੀਂ ਵਿਸਾਖੀ ਮਨਾਉਂਦੇ ਹਾਂ ਤੇ ਉਹ ਕਟਾਈ ਨਾਲ ਜੁੜੀ ਹੋਈ ਹੈ, ਫਸਲਾਂ ਦੀ ਵਾਢੀ ਨਾਲ ਜੁੜੀ ਹੈ। ਸਾਉਣ ਦਾ ਮਹੀਨਾ ਹੈ ਤੇ ਅਸੀਂ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਸੋ ਇੱਕ ਇੱਕ ਲੋਹੜੀ ਸਰਦੀਆਂ 'ਚ ਅਸੀਂ ਮਨਾਉਂਦੇ ਹਾਂ, ਮਾਘੀ ਮਨਾਉਂਦੇ ਹਾਂ।
ਤੋਂ ਬੜੀ ਮਹੱਤਤਾ ਹੈ ਕਿਸੇ ਵੀ ਕੌਮ ਲਈ, ਕਿਸੇ ਵੀ ਸੂਬੇ ਲਈ ਆਪਣੇ ਤਿਉਹਾਰਾਂ ਨੂੰ ਬਚਾ ਕੇ ਰੱਖਣਾ, ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖਣਾ ਬੜਾ ਇੰਪੋਰਟੈਂਟ ਹੈ। ਸੋ ਇਸ ਕਰਕੇ ਇਹ ਸਾਰਾ ਕਾਰਜਕ੍ਰਮ ਅਸੀਂ ਉਲੀਕਿਆ।
ਇਹ ਪੂਰੇ ਹਲਕੇ ਦਾ ਕਿ ਸਾਰੇ?
ਪੂਰੇ ਲੋਕ ਸਭਾ ਹਲਕੇ ਦਾ, ਲੋਕ ਸਭਾ ਹਲਕੇ ਦਾ, ਅਨੰਦਪੁਰ ਸਾਹਿਬ ਲੋਕ ਸਭਾ ਦੇ ਹਲਕੇ ਦੇ ਜਿੰਨੇ ਵੀ ਖੇਤਰ ਨੇ, ਜਿੰਨੀਆਂ ਵੀ ਵਿਧਾਨ ਸਭਾ ਸਾਡੀਆਂ ਆਉਂਦੀਆਂ, ਉੱਥੇ ਸਾਰਿਆਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਅੱਛੀ ਗਿਣਤੀ 'ਚ ਮਾਤਾਵਾਂ, ਭੈਣਾਂ, ਬੇਟੀਆਂ ਇਸ ਪ੍ਰੋਗਰਾਮ 'ਚ ਸ਼ਿਰਕਤ ਕਰਨ।
Kharar 'ਚ ਕਰੂੰਗੇ ਬਸ ਕਿ ਹੋਰ ਵੀ ਕਿਸੇ ਅੱਗੇ?
ਨਹੀਂ। ਨਹੀਂ, ਕਾਰਜਕ੍ਰਮ ਇੱਥੇ ਆ, ਸਭ ਜਗ੍ਹਾ ਤੋਂ ਲੋਕ ਆਉਣਗੇ, ਕਿਉਂਕਿ ਸਮੇਂ ਓਨਾ ਕੁ ਹੈ, ਕਾਰਜਕ੍ਰਮ ਨੂੰ ਕਰਨ ਲਈ ਬੜੀ ਤਿਆਰੀ, ਬੜੀ ਐਨਰਜੀ ਲੱਗਦੀ ਹੈ। ਸੋ ਇਸ ਕਰਕੇ Kharar ਕੇਂਦਰ ਬਣਾਇਆ, ਲੇਕਿਨ ਬਾਕੀ ਸਭ ਜਗ੍ਹਾ ਤੋਂ ਵੀ ਇੱਥੇ ਲੋਕ।
ਹਲਕਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਸਾਰੇ ਹੀ।
ਹਾਂ, 9 ਦੇ 9 ਜਿਹੜੇ ਹਲਕੇ ਨੇ ਅਨੰਦਪੁਰ ਸਾਹਿਬ ਲੋਕ ਸਭਾ 'ਚ ਵਿਧਾਨ ਸਭਾ, ਉਹਨਾਂ ਸਾਰਿਆਂ ਤੋਂ ਲੋਕ ਆਉਣਗੇ।
ਕੋਈ ਸਪੈਸ਼ਲ ਗੈਸਟ ਵੀ ਸ਼ਿਰਕਤ ਕਰ ਰਹੇ ਜੀ ਕੋਈ ਤੁਹਾਡੇ ਵੱਲੋਂ ਕੋਈ?
ਸਾਰੇ ਸਪੈਸ਼ਲ ਗੈਸਟ ਹੈ। ਸਪੈਸ਼ਲ ਗੈਸਟ ਅਸੀਂ ਇਸ ਕਰਕੇ ਬੁਲਾ ਨਹੀਂ ਰਹੇ ਕਿ ਫਿਰ ਸਾਰਾ ਧਿਆਨ ਸਪੈਸ਼ਲ ਗੈਸਟ ਤੇ ਚਲਾ ਜਾਂਦਾ। ਸਾਡਾ ਤੇ ਇਹ ਹੈ ਕਿ ਪੂਰੀ ਇੰਜੋਇਮੈਂਟ ਹੋਏ, ਉੱਥੇ ਲੋਕ ਆਪਣਾ ਉਤਸਵ ਮਨਾਉਣ, ਨਹੀਂ ਤੇ ਫਿਰ ਕੀ ਹੈ ਕਿ ਸਾਰਾ ਧਿਆਨ ਆਯੋਜਕਾਂ ਦਾ ਵੀ ਔਰ ਆਉਣ ਵਾਲਿਆਂ ਦਾ ਵੀ ਨਾ ਸਪੈਸ਼ਲ ਗੈਸਟ ਤੇ ਫੋਕਸ ਹੋ ਜਾਂਦਾ ਹੈ। ਸੋ ਇਸ ਕਰਕੇ ਇਸ ਕਾਰਜਕ੍ਰਮ 'ਚ ਅਸੀਂ ਕੋਈ ਔਪਚਾਰਿਕਤਾ ਨਹੀਂ ਰੱਖੀ, ਕੋਈ ਭਾਸ਼ਣ ਨਹੀਂ ਹੋਣੇ, ਕੋਈ ਮੰਚ ਨਹੀਂ ਲੱਗਣਾ, ਸਿਰਫ ਗੀਤ ਸੰਗੀਤ, ਨਾਚ ਗਾਣਾ, ਖਾਣਾ ਪੀਣਾ ਔਰ ਜੋ ਮਹਿਲਾਵਾਂ ਨਾਲ ਜੁੜੇ ਉਹਨਾਂ ਨੇ ਕਾਰਜਕ੍ਰਮ ਕਰਨੇ ਉਹੀ ਹੋਣੇ। ਸਮਾਜਿਕ ਮੁੱਦਿਆਂ ਨਾਲ ਜੁੜੇ ਕੁਝ ਕਾਰਜਕ੍ਰਮ ਅਸੀਂ ਜ਼ਰੂਰ ਕਰਨ ਦੀ ਸੋਚ ਰਹੇ ਹਾਂ, ਜਿਹਦੇ ਨਾਲ ਇੱਕ ਅੱਛਾ ਸੁਨੇਹਾ ਜਾਏ, ਉਹਦੀ ਵੀ ਤਿਆਰੀ ਚੱਲ ਰਹੀ ਹੈ। ਸੋ ਤਾਂ ਕਿ ਕੋਈ ਮੈਸੇਜ ਵੀ ਲੈ ਕੇ ਜਿਹੜੇ ਬੱਚੇ ਆਉਣ ਇੱਥੋਂ ਜ਼ਰੂਰ ਜਾਣ। ਪਿਛਲੇ ਹਫਤੇ ਵੀ ਤੁਹਾਨੂੰ ਯਾਦ ਹੋਊਗਾ ਜਦੋਂ ਆਇਆ ਸੀ, ਅਸੀਂ ਸ਼੍ਰੀ ਅੱਜ ਸਰੋਵਰ ਦਾ ਮੁੱਦਾ ਉਠਾਇਆ ਸੀ। 7 ਦਿਨ ਹੋ ਗਏ, 7 ਦਿਨਾਂ 'ਚ ਕਿਸੇ ਨੇ ਤੀਲਾ ਵੀ ਨਹੀਂ ਤੋੜਿਆ। ਉਸ ਦਿਨ ਉੱਦਾਂ ਹੀ ਪਾਣੀ ਜਾ ਰਿਹਾ ਹੈ ਸੀਵਰੇਜ ਦਾ। ਮੈਂ ਅੱਜ ਸਵਾਲ ਕਰਨਾ ਚਾਹੁੰਦਾ ਬੀਬਾ ਜੀ ਤੋਂ ਵੀ ਔਰ ਸਾਰੇ ਪ੍ਰਸ਼ਾਸਨ ਤੋਂ ਕਿ ਏਡੇ ਇਤਿਹਾਸਿਕ ਸਰੋਵਰ 'ਚ ਗੰਦਾ ਪਾਣੀ ਜਾ ਰਿਹਾ ਹੈ, ਕਿਆ ਹਿੰਮਤ ਹੈ ਕਿ ਕਿਸੇ ਹੋਰ ਧਰਮ ਦੇ ਧਾਰਮਿਕ ਸਥਾਨ ਦੇ ਸਰੋਵਰ 'ਚ ਗੰਦਾ ਪਾਣੀ ਪਾ ਕੇ ਦੇਖਣ ਸੀਵਰੇਜ ਦਾ? ਕਿਆ ਹੈ ਇਹਨਾਂ 'ਚ ਇੰਨੀ ਹਿੰਮਤ? ਲੇਕਿਨ ਇੱਥੇ ਜਾ ਰਿਹਾ ਔਰ ਕੋਈ ਸੁਣਵਾਈ ਨਹੀਂ ਹੈ। ਇਹ ਮਜਬੂਰ ਕਰ ਰਹੇ ਨੇ ਕਿ ਜਿਹੜਾ Kharar ਦਾ ਹਿੰਦੂ ਸਮਾਜ ਹੈ ਉਹ ਇਕੱਠਾ ਹੋਏ ਔਰ ਇਹਨਾਂ ਦੇ ਖਿਲਾਫ ਹਮਲਾ ਬੋਲੇ।
ਤੁਹਾਡੇ ਵੱਲੋਂ ਤੁਸੀਂ ਮਿਲੇ ਡੀਸੀ ਕਹਿੰਦੇ ਮਿਲਾਂਗੇ।
ਮੈਂ ਡੀਸੀ ਨੂੰ ਵੀ ਮਿਲਾਂਗਾ।
ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਸਫਾਈ ਅਭਿਆਨ ਸ਼ੁਰੂ ਕਰਾਂਗੇ। ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਉਹ ਕੁਝ ਕਾਰਵਾਈ ਕਰਨ, ਲੇਕਿਨ ਅਗਰ ਨਹੀਂ ਕਰਨਗੇ ਤੇ ਫਿਰ ਸਾਨੂੰ ਆਪ ਜਾ ਕਰਕੇ ਉਸ ਸੀਵਰੇਜ ਦੇ ਪਾਈਪਾਂ ਪੁੱਟ ਕੇ ਪਾਣੀ ਬੰਦ ਕਰਨਾ ਪਏਗਾ ਆਪ ਜਾ ਕਰਕੇ ਸਾਨੂੰ, ਕਿਉਂਕਿ ਸਾਡਾ ਧਰਮ ਦਾ ਸਥਾਨ ਹੈ, ਅਸੀਂ ਉਹਨੂੰ ਇਦਾਂ ਗੰਦਾ ਨਹੀਂ ਵੇਖ ਸਕਦੇ। ਸਾਡੇ ਦਿਲ ਨੂੰ ਬੜਾ ਕਸ਼ਟ ਹੈ ਔਰ ਮੈਂ ਚਾਹੁੰਦਾ ਕਿ ਸਰਕਾਰ ਕਰੇ, ਮੈਂ ਚਾਹੁੰਦਾ ਕਿ ਪ੍ਰਸ਼ਾਸਨ ਕਰੇ। ਇਸ ਵਿਸ਼ੇ ਤੇ ਕੋਈ ਸਾਨੂੰ ਅੰਦੋਲਨ ਦੀ ਲੋੜ ਨਾ ਪਵੇ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਮੰਤਰੀ ਦੀ ਜ਼ਿੰਮੇਵਾਰੀ ਹੈ। ਪਰ ਜੇ ਉਹ ਨਹੀਂ ਕਰਨਗੇ ਤਾਂ ਫਿਰ ਸਾਨੂੰ ਮਜਬੂਰ ਹੋ ਕੇ ਕਰਨਾ ਪਏਗਾ।
ਟਾਈਮ ਵੀ ਦਿੱਤਾ ਅਲਟੀਮੇਟਮ ਤੁਸੀਂ ਜੀ?
ਦੇਖੋ, ਮੈਂ ਕੋਈ ਅਲਟੀਮੇਟਮ ਕਹਾਂ ਵੀ 24 ਘੰਟੇ 'ਚ ਕਰ ਦਿਓ, ਤਾਂ ਮੈਂ ਉਹਨਾਂ ਨੂੰ ਬੜੇ ਵਿਨਮਰਤਾ ਸਹਿਤ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਕਰੋ ਔਰ ਇੱਕ ਦਿਨ ਵੀ ਨਹੀਂ ਹੋਣਾ ਚਾਹੀਦਾ। ਜਿਸ ਦਿਨ ਸਾਨੂੰ ਪਤਾ ਲੱਗ ਗਿਆ ਕਿ ਯਾਰ ਇੱਕ ਧਾਰਮਿਕ ਸਰੋਵਰ 'ਚ ਗੰਦਾ ਪਾਣੀ ਜਾ ਰਿਹਾ ਹੈ, ਤੇ ਇੱਕ ਦਿਨ ਵੀ ਕਿਉਂ ਬੀਤੇ? ਉਹ ਤਾਂ ਸਵੇਰੇ ਬੰਦ ਹੋ ਜਾਣਾ ਚਾਹੀਦਾ ਸੀ।
ਲੇਕਿਨ ਦੇਖਦੇ ਹਾਂ ਇਹਨਾਂ ਦੀ ਬੁੱਧੀ ਕਦੋਂ ਖੁੱਲਦੀ ਹੈ, ਕਦੋਂ ਇਹ ਨੀਂਦ ਤੋਂ ਜਾਗਦੇ ਨੇ। ਪਰ ਮੈਨੂੰ ਲੱਗਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇੱਕ ਸਪਤਾਹ ਹੈ, ਉਹਦੇ ਬਾਅਦ ਸਾਨੂੰ ਫਿਰ ਆਪ ਹੀ ਉਪਰਾਲਾ ਕਰਨਾ ਪਏਗਾ।
ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਸਾਉਣ ਦੇ ਮਹੀਨੇ ਦੇ ਨਾਲ ਹੀ ਤੀਜ ਦਾ ਤਿਉਹਾਰ ਸਾਡੇ ਲਈ ਤਿਉਹਾਰਾਂ ਦਾ ਬਿਗੁਲ ਵਜਾਉਂਦਾ ਹੋਇਆ, ਹੱਸਦਾ ਖੇਡਦਾ, ਗਿੱਧਾ ਪਾਉਂਦਾ ਹੋਇਆ ਸਾਡੇ ਤੱਕ ਆ ਰਿਹਾ ਹੈ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਵਿੱਚ ਹਰ ਥਾਂ ਤੇ ਤੀਜ ਦਾ ਤਿਉਹਾਰ 6 ਤਰੀਕ ਨੂੰ, 7 ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਤੀਜ ਦਾ ਤਿਉਹਾਰ 4 ਅਗਸਤ ਦਿਨ ਐਤਵਾਰ ਸ਼ਾਮ 4 ਵਜੇ ਤੋਂ 7 ਵਜੇ ਤੱਕ ਸ਼੍ਰੀ ਰਾਮ ਭਵਨ ਵਿਖੇ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਤੁਹਾਡੇ ਸਾਰਿਆਂ ਤੱਕ ਸਾਡਾ ਪਿਆਰ ਭਰਾ ਸੱਦਾ ਪਹੁੰਚਾਉਣਾ ਚਾਹੁੰਦੇ ਹਾਂ। ਸਾਡੇ ਇਲਾਕੇ ਦੀਆਂ, ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਸਾਰੀਆਂ ਮਾਵਾਂ, ਭੈਣਾਂ, ਧੀਆਂ ਇਸ ਮੌਕੇ ਤੇ ਸੱਜ ਧੱਜ ਕੇ ਗਿੱਧੇ, ਬੋਲੀਆਂ, ਟੱਪੇ ਪਾਉਂਦੀਆਂ ਹੋਈਆਂ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ, ਇਸ ਰੰਗੀਲੀ ਸ਼ਾਮ ਦਾ, ਕਲਚਰਲ ਸ਼ਾਮ ਦਾ ਹਿੱਸਾ ਬਣਨ। ਤੇ ਨਾਲ ਹੀ ਅਸੀਂ ਇਹ ਸੁਨੇਹਾ ਸਾਰਿਆਂ ਤੱਕ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੇ ਨਾਲ ਨਾਲ ਤਿਉਹਾਰਾਂ ਦੀ ਵੀ ਧਰਤੀ ਹੈ। ਇਹ ਰੰਗਲਾ ਪੰਜਾਬ ਤੇ ਇਹ ਇੱਕ ਸ਼ਾਮ ਸਾਡੀ ਨਾਰੀ ਸ਼ਕਤੀ ਦੇ ਨਾਮ, ਜਿਸ ਵਿੱਚ ਕੋਈ ਵੀ ਸ਼ਿਰਕਤ ਕਰ ਸਕਦਾ ਹੈ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਇਲਾਕੇ ਦਾ। ਸਾਰੀਆਂ ਮਾਵਾਂ, ਭੈਣਾਂ, ਧੀਆਂ ਤੇ ਸਾਰੀ ਨਾਰੀ ਸ਼ਕਤੀ ਨੂੰ ਦਿਲੋਂ ਸੱਦਾ ਹੈ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਆਓ, ਇਹ ਇੱਕ ਸ਼ਾਮ ਤੀਆਂ ਦੇ ਨਾਮ, ਧੀਆਂ ਦੇ ਨਾਮ, ਸਾਡੀ ਆਉਣ ਵਾਲੀ ਜਨਰੇਸ਼ਨ ਦੇ ਨਾਮ। ਆਓ 4 ਅਗਸਤ ਨੂੰ ਮਿਲ ਕੇ ਤੀਆਂ ਮਨਾਈਏ। ਧੰਨਵਾਦ।
ਕੋਈ ਐਂਟਰੀ ਫੀਸ ਤਾਂ ਨਹੀਂ ਲੱਗਦੀ?
ਕੋਈ ਐਂਟਰੀ ਫੀਸ ਨਹੀਂ ਹੈ ਜੀ। ਬਹੁਤ ਸੋਹਣਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਬਹੁਤ ਸੋਹਣੇ ਅਰੇਂਜਮੈਂਟਸ ਕੀਤੇ ਜਾ ਰਹੇ ਨੇ, ਬਿਲਕੁਲ ਫ੍ਰੀ ਆਫ ਕਾਸਟ ਹੈ, ਕੋਈ ਵੀ ਆ ਸਕਦਾ ਹੈ। ਇਸ ਦੇ ਵਿੱਚ ਗਿੱਧੇ ਦੇ ਕੰਪੀਟੀਸ਼ਨ ਹੋਣਗੇ, ਸਾਡੀ ਨਾਰੀ ਸ਼ਕਤੀ ਅਲੱਗ-ਅਲੱਗ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਸਟੇਜ ਦੇ ਉੱਤੇ ਪ੍ਰਸਤੁਤ ਕਰਨਗੇ, ਖਾਣ ਪੀਣ ਦੀਆਂ ਚੀਜ਼ਾਂ ਰਹਿਣਗੀਆਂ, ਸਨੈਕਸ, ਡਿਨਰ ਤੇ ਪੂਰਾ ਇਹ ਸਾਰਾ ਕਾਰਜਕ੍ਰਮ ਸੁਰੱਖਿਆ ਦੇ ਨਾਲ ਕੀਤਾ ਜਾ ਰਿਹਾ ਹੈ।